संकल्प से शिखर तक, National games ਦੋ ਹਜ਼ਾਰ ਪੱਚੀ ਉੱਤਰਾਖੰਡ, ਜਿਹਦੇ ਵਿੱਚ ਅੱਜ ਕੁਸ਼ਤੀ ਦਾ ਦੂਸਰਾ ਦਿਨ ਸੀ ਤੇ ਪੰਜਾਬ ਲਈ ਬਹੁਤ ਹੀ ਸੁਭਾਗਾ ਭਰਿਆ ਰਿਹਾ ਤੇ ਜਿਹਦੇ ਵਿੱਚ ਪੰਜਾਬ ਦੇ ਦੋ ਜਿਹੜੇ ਪਹਿਲਵਾਨਾਂ ਨੇ ਮੈਡਲ ਜਿੱਤੇ। ਸਾਹਿਲ ਨੇ ਗੋਲਡ ਮੈਡਲ ਪ੍ਰਾਪਤ ਕੀਤਾ ਤੇ ਸਰਬਜੋਤ ਨੇ ਜਿਹੜਾ ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ। ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ ਤੇ ਨਾਲ ਹੀ ਇੱਕ ਹੋਰ ਖੁਸ਼ੀ ਦੀ ਗੱਲ ਆ ਕਿ ਦੋ ਪਹਿਲਵਾਨਾਂ ਨੇ ਸਾਡੇ ਪੰਜਾਬ ਦੇ ਨੇ ਜਿਨ੍ਹਾਂ ਨੇ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ। ਉਹਨਾਂ ਦੀਆਂ ਆਪਾਂ ਨੂੰ ਕੱਲ ਫਾਈਨਲ ਕੁਸ਼ਤੀਆਂ ਵੇਖਣ ਨੂੰ ਮਿਲ ਰਹੀਆਂ ਤੇ ਅੱਜ ਅਸੀਂ ਉਹਨਾਂ ਦੇ ਕੋਚਿਸ ਤੇ ਪਲੇਅਰ ਨਾਲ ਗੱਲ ਕਰਾਂਗੇ ਵੀ ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਨੂੰ। ਹਾਂਜੀ, ਅੱਜ ਜਿਹੜੀਆਂ ਕੁਸ਼ਤੀਆਂ ਤੁਹਾਨੂੰ ਲ- ਜਿਹੜੀ ਫਾਈਨਲ ਕੁਸ਼ਤੀ ਸੀ, ਤੁਹਾਨੂੰ ਕਿੰਨਾ ਕੁ ਉਹਦਾ ਪ੍ਰੈਸ਼ਰ ਸੀ, ਕਿੱਦਾਂ ਤੁਹਾਨੂੰ ਮਹਿਸੂਸ ਹੋਇਆ, ਕਿੱਦਾਂ ਕੁਸ਼ਤੀ ਲੜੀ ਤੁਸੀਂ?
ਨਹੀਂ, ਪ੍ਰੈਸ਼ਰ ਤਾਂ ਇੰਨਾ ਜ਼ਿਆਦਾ ਨਹੀਂ ਸੀ, ਐਂ ਸੀ ਵੀ ਗੋਲਡ ਲੈਣਾ।
ਠੀਕ ਹੈ, ਗੋਲਡ ਦਾ ਮੇਨ ਟਾਰਗੇਟ ਸੀ। ਹਾਂਜੀ, ਤੇ ਤੁਹਾਡੀ ਅੱਜ ਸੀਗੀ ਬ੍ਰੌਂਜ਼ ਮੈਡਲ ਲਈ ਕੁਸ਼ਤੀ ਤੇ ਕਿੰਨੀ ਕੁ ਟਫ ਲੱਗ ਰਹੀ ਸੀਗੀ, ਕਿਵੇਂ ਤੋਂ ਉਹਨੂੰ ਹੈਂਡਲ ਕੀਤਾ ਜਿਹੜੇ ਆਪਣੇ ਪ੍ਰੈਸ਼ਰ ਨੂੰ?
ਸਰ, ਕੋ ਮਿਹਨਤ ਦਾ ਹੀ ਹੈ ਜੀ, ਮਿਹਨਤ ਕਰਕੇ ਜਿੰਨਾ ਪ੍ਰੈਸ਼ਰ ਸੀਗਾ ਉਹ ਸਾਰਾ ਰਿਲੀਜ਼ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਤੇ ਕੋਚ ਸਾਹਿਬ, ਅੱਜ ਬਹੁਤ ਬਹੁਤ ਮੁਬਾਰਕਾਂ ਜਿਹੜਾ ਪੰਜਾਬ ਦੇ ਹਿੱਸੇ ਜਿਹੜੇ ਇੰਨੇ ਮੈਡਲ ਆਏ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਧੰਨਵਾਦ ਜੀ ਬਹੁਤ ਬਹੁਤ। ਤੇ ਇਹੀ ਕਹਿਣਾ ਚਾਹੁੰਦਾ, ਕੱਲ ਸਾਨੂੰ ਇਹ ਹੋਪ ਸੀ ਕਿ ਸਾਹਿਲ ਸਤਾਨਵੇਂ ਦੇ ਵਿੱਚ ਸ਼ੋਰ ਗੋਲਡ ਲਊਗਾ ਤੇ ਉਹਨੇ ਕਰਕੇ ਦਿਖਾਇਆ। ਅੱਜ ਬਹੁਤ ਵਧੀਆ ਕੁਸ਼ਤੀ ਲੜੀ ਉਹਨੇ ਤੇ ਇੱਕ ਤਰਫਾ ਕੁਸ਼ਤੀ ਨਾਲ ਇਹਨੇ ਗੋਲਡ ਜਿੱਤਿਆ ਤੇ ਇਹ ਸਾਹਿਲ ਵੀ ਇਸ ਚੀਜ਼ ਦਾ ਵਧਾਈ ਦਾ ਹੱਕਦਾਰ ਆ ਤੇ ਇਹਦੇ ਕੋਚ ਸ਼ਾਹਬਾਜ਼ ਸਿੰਘ ਵੀ ਇਸ ਗੋਲਡ ਲਈ ਹੱਕਦਾਰ ਆ ਤੇ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਇਸ ਲਈ ਦੁਆਵਾਂ ਦਿੱਤੀਆਂ।
ਹਾਂਜੀ, ਜਿਹੜੇ ਕੱਲ ਜਿਹੜੇ ਆਪਣੇ ਜਿਹੜੇ ਪਹਿਲਵਾਨ ਆ ਪੰਜਾਬ ਦੇ ਜਿਹੜੇ ਫਾਈਨਲ ਦੇ ਵਿੱਚ ਪਹੁੰਚੇ ਆ, ਉਹਨਾਂ ਬਾਰੇ ਥੋੜਾ ਵਿਸਤਾਰ ਨਾਲ ਦੱਸਿਓ ਵੀ ਕਿਹੜੇ ਕਿਹੜੇ weight ਦੇ ਵਿੱਚ ਤੇ ਕਿੰਨੀ ਕੁ ਆਪਾਂ ਨੂੰ ਉਮੀਦ ਆ ਵੀ ਜਿਹੜਾ ਪੰਜਾਬ ਦੇ ਹਿੱਸੇ ਜਿਹੜਾ ਹੋਰ ਗੋਲਡ ਤੇ ਹੋਰ ਮੈਡਲ ਜਿਹੜੇ ਆ ਸਕਦੇ ਆ।
ਲੜਕਿਆਂ ਦੇ ਵਿੱਚ ਫ੍ਰੀ ਸਟਾਈਲ ਦੇ ਵਿੱਚ ਕਰਨਜੀਤ ਜਿਹੜਾ ਹੈਗਾ ਇੱਕ ਸੌ ਪੱਚੀ ਕਿਲੋਗ੍ਰਾਮ ਦੇ ਵਿੱਚ ਉਹ ਫਾਈਨਲ 'ਚ ਪਹੁੰਚਿਆ ਉਹ, ਤੇ ਉਹਦੇ ਤੋਂ ਸਾਨੂੰ ਪੂਰੀ ਗੋਲਡ ਦੀ ਉਮੀਦ ਆ। ਸਾਹਿਲ ਵਾਂਗੂ ਵੀ ਪੰਜਾਬ ਲਈ ਗੋਲਡ ਜ਼ਰੂਰ ਲੈ ਕੇ ਆਊਗਾ। ਤੇ ਦੂਸਰੀ ਲੜਕੀ ਜਿਹੜੀ ਸਾਡੀ ਅਠਾਹਠ ਕਿਲੋ ਦੀ ਰਾਜਨਜੀਤ, ਉਹ ਵੀ ਫਾਈਨਲ 'ਚ ਪ੍ਰਵੇਸ਼ ਕੀਤਾ ਉਹਨੇ ਤੇ ਉਹਦੇ ਤੋਂ ਵੀ ਸਾਨੂੰ ਉਮੀਦ ਹੈ ਕਿ ਉਹ ਪੰਜਾਬ ਲਈ ਗੋਲਡ ਲੈ ਕੇ ਆਊ। ਤੇ ਇੱਕ ਲੜਕਾ ਗ੍ਰੀਕੋ ਰੋਮਨ ਦਾ ਸਤਾਨਵੇਂ ਵਾਲਾ ਉਹ ਰੀਪੇਚ ਤੋਂ ਬਾਅਦ ਥਰਡ ਲਈ ਬ੍ਰੌਂਜ਼ ਮੈਡਲ ਲਈ ਲਊਗਾ।
ਠੀਕ ਹੈ, ਤੇ ਓਵਰਆਲ ਜਿਹੜੀ ਇੱਕ ਮੈਂ ਫਾਈਟ ਦੇਖ ਰਿਹਾ ਸੀ ਹਨੀਪਾਲ, ਉਹਦੀ ਫਾਈਟ ਬਾਰੇ ਤੁਸੀਂ ਕੀ ਕਹੋਗੇ ਵੀ ਕਿਉਂਕਿ
ਉਹਦਾ ਹਾਰਡ ਲੱਕ ਹੀ ਕਹਿ ਸਕਦੇ ਆ ਕਿ ਦੋ ਸੈਕਿੰਡ ਦੇ ਵਿੱਚ ਮੈਡਲ ਜਿਹੜਾ ਉਹ ਪੰਜਾਬ ਦੇ ਹੱਥੋਂ ਨਿਕਲ ਗਿਆ। ਬਹੁਤ ਵਧੀਆ ਕੁਸ਼ਤੀ ਲੜ ਰਿਹਾ ਸੀ ਹਨੀਪਾਲ, ਸਿਰਫ ਦੋ ਸੈਕਿੰਡ ਦੇ ਵਿੱਚ ਉਹ ਕੁਸ਼ਤੀ ਜਿਹੜੀ ਹੈਗੀ ਹੈ ਖਰਾਬ ਹੋਣ ਕਰਕੇ ਉਹ ਮੈਡਲ ਸਾਡੇ ਹੱਥੋਂ ਨਿਕਲ ਗਿਆ।
ਜਿਵੇਂ ਮਿਹਰਦੀਨ ਪਹਿਲਵਾਨ ਜੀ ਕਹਿੰਦੇ ਹੁੰਦੇ ਸੀ ਵੀ ਮਿਹਨਤ ਵੀ ਸੀ, ਫਕਰ ਵੀ ਥਾ ਆਪਣੇ ਉੱਪਰ, ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਵੀ ਬਾਤ ਹੋਤੀ ਹੈ। ਉਹ ਮੁਕੱਦਰ ਆ ਉਹਦਾ ਉਹਦਾ ਸਾਥ ਛੱਡ ਗਿਆ ਇੱਕ ਦੋ ਸੈਕਿੰਡਾਂ ਲਈ।
ਹਾਂ,
ਤੇ ਹੁਣ ਜਿਹੜਾ ਆਪਾਂ ਵੇਖਦੇ ਵੀ ਕੱਲ ਨੂੰ ਜਿਹੜੇ ਹੋਰ ਜਿਹੜੇ ਪੰਜਾਬ ਦੇ ਪਹਿਲਵਾਨ ਆ ਵੀ ਉਹਨਾਂ ਤੋਂ ਕਿੰਨੀ ਕੁ ਉਮੀਦ ਆ, ਕਿੰਨਾਂ ਦੇ ਕੱਲ ਨੂੰ ਜਿਹੜੇ ਆਉਣ ਵਾਲੇ ਵਜਨ ਆ ਜਾਂ ਕੱਲ ਨੂੰ ਜਿਨ੍ਹਾਂ ਦੀਆਂ ਕੁਸ਼ਤੀਆਂ ਹੋਣੀਆਂ, ਉਹਨਾਂ ਬਾਰੇ ਕੋਈ ਜਾਣਕਾਰੀ?
ਉਹਨਾਂ ਦੇ ਵਿੱਚ ਕੱਲ ਸਾਡੀ ਜਿਹੜੀ ਸਭ ਤੋਂ ਵੱਡੀ ਉਮੀਦ ਆ ਉਹ ਚੁਹੱਤਰ ਕਿਲੋ ਪ੍ਰਤੀਕ ਤੇ ਛਿਆਸੀ ਕਿਲੋ ਦੇ ਵਿੱਚ ਸੰਦੀਪ ਮਾਨ ਆ ਜਿਹੜਾ, ਉਹ ਦੋਨੋਂ ਪਹਿਲਵਾਨਾਂ ਤੋਂ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਤੇ ਸਾਨੂੰ ਸ਼ੋਰ ਆ ਕਿ ਉਹ ਦੋਨੇ ਪੰਜਾਬ ਲਈ ਗੋਲਡ ਜਿੱਤਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਵੀ ਉਮੀਦ ਕਰਦੇ ਹਾਂ ਪੰਜਾਬ ਦੇ ਹਿੱਸੇ ਹੋਰ ਮੈਡਲ ਆਉਣ ਤੇ ਅਸੀਂ ਕੁਸ਼ਤੀ ਦੀ ਤਰੱਕੀ ਲਈ ਇੱਦਾਂ ਹੀ ਕੰਮ ਕਰਦੇ ਰਹੀਏ। ਸਾਰੇ ਪੰਜਾਬ ਦੇ ਕੋਚਿਸ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਕੁਸ਼ਤੀ ਐਸੋਸੀਏਸ਼ਨ ਨੂੰ।